ਕੀ ਗੱਲ, ਇਕੱਲੇ ਸਿੱਖਾਂ ਨੂੰ ਫਾਂਸੀ ਹੋ ਸਕਦੀ ਹੈ? ਰਾਮ ਰਹੀਮ ਸਰਸੇ ਵਾਲਾ ਜਿਹੜਾ, ਕਿੰਨੀਆਂ ਕੁ ਕੁੜੀਆਂ ਦੇ ਰੇਪ ਕੀਤੇ ਉਹਨੇ, ਹੋਰ ਤੇ ਕੀ ਪੱਤਰਕਾਰ ਵੀ ਮਾਰਤੇ। ਉਹ ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਪਰੋਲ ਤੇ ਆ ਜਾਂਦਾ। ਤੀਹ ਸਾਲ ਜਦੋਂ ਬੰਦੇ ਨੇ ਕੱਟ ਲਈ ਆ, ਤੀਹ ਸਾਲ ਕੱਟਣ ਤੋਂ ਬਾਅਦ ਤੁਸੀਂ ਹੁਣ ਨਵੇਂ ਕਾਨੂੰਨ ਕਰ ਰਹੇ ਆਧਾਰਿਤ ਵੀ ਫਾਂਸੀ ਹੋ ਜੇ। ਜੇ ਦੇਣੀ ਪਹਿਲਾਂ ਦੇ ਦਿੰਦੇ ਫਿਰ। ਤੀਹ ਸਾਲ ਬੰਦੇ ਨੂੰ ਸਜ਼ਾ ਕਟਾ ਕੇ ਬੰਦਾ ਬਿਰਧ ਅਵਸਥਾ 'ਚ ਕਰਕੇ, ਬਜ਼ੁਰਗ ਕਰਕੇ ਬਿਮਾਰ ਹੋ ਗਿਆ।
Balwant Singh Rajoana ਮਾਮਲੇ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਸਖਤੀ ਦਿਖਾਈ ਗਈ ਹੈ ਔਰ ਕੇਂਦਰ ਨੂੰ ਸਵਾਲ ਪੁੱਛੇ ਗਏ ਨੇ ਕਿ ਆਖਰ ਹਜੇ ਤੱਕ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਿਉਂ ਨਹੀਂ ਦਿੱਤੀ ਗਈ। ਬਾਬਾ ਜੀ ਸਾਡੇ ਨਾਲ ਨੇ, ਕੁਲਵਿੰਦਰ ਸਿੰਘ ਜੀ, ਗੱਲਬਾਤ ਕਰ ਲੈਂਦੇ ਆ ਧਰਨਾ ਦਲ ਤੋਂ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਆਖਰ ਸੁਪਰੀਮ ਕੋਰਟ ਨੇ ਹੁਣ ਕੇਂਦਰ ਨੂੰ ਸਵਾਲ ਪੁੱਛਿਆ ਕਿ balwant singh rajoana ਨੂੰ ਹਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ?
ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੇਂਦਰ ਸਰਕਾਰ ਦਾ ਰਵੱਈਆ ਹੈ, ਦੇਖੋ ਜਿਹੜੇ ਬੰਦੇ ਨੂੰ ਤੀਹ ਸਾਲ ਹੋ ਗਏ ਜੇਲ੍ਹ 'ਚ ਤੇ ਤੀਹ ਸਾਲ ਦੀ ਉਹਦੀ ਸਜ਼ਾ, ਇੱਕ ਕਤਲ 'ਚ ਕਿੰਨੀ ਸਜ਼ਾ ਹੈ? ਚੌਦਾਂ ਸਾਲ, ਪੰਦਰਾਂ ਸਾਲ, ਬਾਰਾਂ ਸਾਲ, ਡਬਲ ਡਬਲ ਤੋਂ ਵੱਧ ਤੇ ਉਹ ਸਜ਼ਾ ਕੱਟੀ ਬੈਠਾ ਹੈ। ਹੁਣ ਸੁਪਰੀਮ ਕੋਰਟ ਕਹਿ ਰਹੀ ਵੀ ਉਹਨੂੰ ਫਾਂਸੀ ਹੋਣੀ ਚਾਹੀਦੀ ਸੀ, ਹਜੇ ਤੱਕ ਤੁਸੀਂ ਕਿਉਂ ਨਹੀਂ ਦਿੱਤੀ? ਦੇਖੋ ਪੰਜਾਬ ਦੇ ਵਿੱਚ ਕੈਸੇ ਕੈਸੇ ਰੇਪ ਹੁੰਦੇ, ਹੁਸ਼ਿਆਰਪੁਰ ਰੇਪ ਦੇਖਿਆ ਤੁਸੀਂ? ਅੱਜ ਤੱਕ ਕੋਈ ਮੈਨੂੰ ਲੱਗਦਾ ਅਸੀਂ ਪੂਰੀ ਉਹ ਵੀਡੀਓ ਨਹੀਂ ਦੇਖ ਸਕੇ ਬੱਚੇ ਦੀ। ਰਾਮ ਰਹੀਮ ਸਰਸੇ ਵਾਲਾ ਜਿਹੜਾ, ਕਿੰਨੀਆਂ ਕੁ ਕੁੜੀਆਂ ਦੇ ਰੇਪ ਕੀਤੇ ਉਹਨੇ, ਹੋਰ ਤੇ ਕੀ ਪੱਤਰਕਾਰ ਵੀ ਮਾਰਤੇ। ਠੀਕ ਹੈ, ਉਹ ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਪਰੋਲ ਤੇ ਆ ਜਾਂਦਾ। ਕੀ ਗੱਲ, ਇਕੱਲੇ ਸਿੱਖਾਂ ਨੂੰ ਫਾਂਸੀ ਹੋ ਸਕਦੀ ਹੈ? ਤੁਸੀਂ ਇਹ ਦੱਸੋ ਵੀ ਸੰਨ ਪਚਾਨਵੇਂ ਤੋਂ ਬਾਅਦ ਕਿੰਨੀਆਂ ਕੁ ਫਾਂਸੀਆਂ ਹੋਈਆਂ ਭਾਰਤ 'ਚ? ਆਪਾਂ ਦੇਖਦੇ ਵੀ ਕਿੰਨੀਆਂ ਕੁ ਫਾਂਸੀ ਹੋਈ ਹੈ ਭਾਰਤ 'ਚ। ਫਾਂਸੀ ਹੋਈ ਨਹੀਂ ਕਿਸੇ ਨੂੰ। ਤੇ ਸੁਪਰੀਮ ਕੋਰਟ ਕਹਿ ਰਹੀ ਵੀ ਤੁਸੀਂ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਅਜੇ ਤੱਕ? ਜੇ ਫਾਂਸੀ ਦੇਣੀ ਸੀ ਫਿਰ ਤੀਹ ਸਾਲ ਕਾਹਤੋਂ ਕਟਾਈ ਉਹਦੇ ਕੋਲੋਂ? ਡਬਲ ਟ੍ਰਿਪਲ ਤੇ ਤੁਸੀਂ ਸਜ਼ਾ ਕਟਾ ਲਈ ਉਹਦੇ ਕੋਲ, ਹੁਣ ਫਾਂਸੀ ਦੀ ਗੱਲਾਂ ਚੱਲਦੀ ਹੈ। ਦੇਖੋ ਗੱਲਾਂ ਸਹੀ ਨਹੀਂ ਹੈਗੀਆਂ, ਸੁਪਰੀਮ ਕੋਰਟ ਨੂੰ ਫੈਸਲਾ ਲੈਣਾ ਚਾਹੀਦਾ। ਜਦੋਂ ਉਹਨਾਂ ਨੇ ਪਟੀਸ਼ਨ ਪਾਈ ਆ ਰਹਿਮ ਦਿਲ ਅਪੀਲ ਦੀ, ਉਹ 'ਤੇ ਗੌਰ ਕਰਨੀ ਚਾਹੀਦੀ ਸਰਕਾਰ ਨੂੰ। ਇਹ ਨਹੀਂ ਹੈਗਾ ਵੀ ਜੇ ਉਹ ਸਿੱਖ ਆ, ਨਹੀਂ, ਬਿਲਕੁਲ ਗਲਤ ਆ, ਉਹ 'ਤੇ ਗੌਰ ਕਰਨੀ ਚਾਹੀਦੀ, ਉਹ 'ਤੇ ਵਧੀਆ ਫੈਸਲਾ ਲੈਣਾ ਚਾਹੀਦਾ। ਜਿਹੜੇ ਬੰਦੇ ਨੇ ਤੀਹ ਸਾਲ ਸਜ਼ਾ ਕੱਟ ਲਈ ਆ, ਬਜ਼ੁਰਗ ਹੋ ਗਿਆ ਬੰਦਾ, ਬਿਮਾਰ ਵੀ ਰਿਹਾ, ਉਹ ਸਿਰ 'ਚ ਕੋਈ ਰਸੋਲੀ ਜਾਂ ਕੋਈ ਹੈ ਨਾ, ਬਿਮਾਰ ਵੀ ਰਿਹਾ, ਤੇ ਇਸ ਕਰਕੇ ਰਹਿਮ ਦਿਲ ਜੇ ਅਪੀਲ ਹੈ, ਉਹਨਾਂ ਨੂੰ ਛੱਡਣਾ ਚਾਹੀਦਾ।
ਹੁਣ ਜਿਹੜੀ ਪਟੀਸ਼ਨ ਪਾਈ ਸੀਗੀ, ਉਹਨਾਂ ਨੇ ਕਹਿ ਰਿਹਾ ਕਿ ਪੰਦਰਾਂ ਅਕਤੂਬਰ ਨੂੰ ਉਹਦੇ ਤੇ ਸੁਣਵਾਈ ਹੈ। ਕੀ ਲੱਗਦਾ ਕਿ ਆਖਰ ਪੰਦਰਾਂ ਅਕਤੂਬਰ ਨੂੰ ਕੀ ਫੈਸਲਾ ਆ ਸਕਦਾ?
ਦੇਖੋ ਫੈਸਲਾ ਚੰਗਾ ਹੋਣਾ ਚਾਹੀਦਾ ਹੈ। ਜੇ ਪਰ ਸਰਕਾਰ ਕਹੇਗੀ ਫਾਂਸੀ ਦੇਣੀ, ਸਿੰਘਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਯੋਧੇ ਸੂਰਮਿਆਂ ਦੀ ਸ਼ਹੀਦੀਆਂ ਬੜੀਆਂ ਹੁੰਦੀਆਂ। ਪਹਿਲੋਂ ਸ਼ਹੀਦ ਭਗਤ ਸਿੰਘ ਦੀ ਫਾਂਸੀ ਹੋਈ ਹੈ, ਊਧਮ ਸਿੰਘ ਦੀ ਹੋਈ ਹੈ, ਰਾਜਗੁਰੂ ਸੁਖਦੇਵ, ਕਿੰਨੀਆਂ ਕੁ ਫਾਂਸੀਆਂ ਹੋਈ ਹੈ।
ਤੇ ਜੇ ਭਾਈ ਜਗਤਾਰ ਸਿੰਘ ਹਵਾਰੇ ਦਾ ਲਾ ਲਓ ਤੁਸੀਂ, ਉਹਦੀ ਮਾਂ ਬਿਮਾਰ ਏ, ਮਰਨ ਵਾਲੀ ਵਿਚਾਰੀ। ਕੱਲ੍ਹ ਤਿੰਨ ਵਜੇ ਜਾ ਗਿਆ ਘਰ ਮੈਂ ਉਹਨਾਂ ਦੇ, ਹਵਾਰੇ ਪਿੰਡ ਉਹਨਾਂ ਦੇ।
ਕਿਹੜੀ ਜਗ੍ਹਾ ਹੋ ਕੇ ਆਏ ਸੀਗੇ? ਅੱਛਾ,
ਹੁਣ ਹਵਾਰੇ ਉਹਨਾਂ ਦਾ ਭਾਈ ਜਗਤਾਰ ਸਿੰਘ ਹਵਾਰੇ ਦਾ ਘਰ ਖੁੱਲ੍ਹਾ ਹੈ। ਪਹਿਲੋਂ ਘਾਹ ਸੀ, ਅੱਜ ਤੇ ਬੜੀ ਰੌਣਕ ਸੀ ਉਹਦੇ ਘਰ, ਲੋਕ ਆ ਰਹੇ ਆ, ਜਾ ਰਹੇ ਆ। ਅੱਧਾ ਪਿੰਡ ਘਰੇ ਬੈਠਾ ਉਹਨਾਂ ਦੇ ਆ ਕੇ ਮਿਲਣ ਵਾਸਤੇ ਉਹਦੀ ਮਾਤਾ ਨੂੰ।
ਅੱਛਾ,
ਹਾਂ, ਬੜੀ ਚੜ੍ਹਦੀ ਕਲਾ 'ਚ ਉਹਦੀ ਮਾਤਾ, ਚਲੋ ਬਿਮਾਰ ਆ ਪਰ ਦੇਖ ਰਹੀ ਸਾਰਿਆਂ ਨਾਲ, ਬੋਲਦੀ ਨਹੀਂ ਪਰ ਪੂਰਾ ਕੋ ਦੇਖਦੀ, ਠੀਕ ਚੜ੍ਹਦੀ ਕਲਾ।
ਕੌਣ ਕੌਣ ਮਿਲਿਆ ਫਿਰ? ਸਿਚੁਏਸ਼ਨ ਕਿਸ ਤਰ੍ਹਾਂ ਦੀ ਲੱਗੀ ਪੂਰੇ ਘਰ ਦੀ, ਕਿਹਦੇ ਨਾਲ ਗੱਲਬਾਤ ਹੋਈ
ਦੇਖੋ ਉਹਨਾਂ ਦਾ ਭਾਈ ਜਗਤਾਰ ਸਿੰਘ ਹਵਾਰੇ ਦਾ ਪੀਏ ਉੱਥੇ ਹੁੰਦਾ ਘਰੇ, ਹੋਰ ਬੀਬੀਆਂ ਸੀ ਕਾਫੀ, ਦਸ ਪੰਦਰਾਂ ਜਣੇ ਆ ਗਿਆ, ਕੋਈ ਚੱਲ ਗਿਆ। ਪਿੰਡ ਦੇ ਲੋਕ ਕੋਈ ਦਸ ਮਾਈਆਂ ਆ ਰਹੀ ਹੈ ਮਿਲਣ ਵਾਸਤੇ, ਕੋਈ ਵੀਹ ਆ ਰਹੀ ਹੈ, ਟੋਲੇ ਦੇ ਟੋਲੇ ਆ ਰਹੇ ਆ। ਹੋਰ ਜਥੇਬੰਦੀਆਂ ਬੜੀਆਂ ਜਾ ਰਹੀਆਂ। ਐਮ ਪੀ ਭਾਈ ਸਰਬਜੀਤ ਸਿੰਘ ਗਿਆ ਕੱਲ੍ਹ, ਸ਼ਾਇਦ ਅੰਮ੍ਰਿਤਪਾਲ ਦੇ ਪਿਤਾ ਗਏ ਆ, ਬਾਬਾ ਰਾਜਾ ਰਾਜ ਸਿੰਘ ਗਿਆ, ਸਰੋਪਾ ਲੈ ਕੇ ਅਸੀਂ ਗਏ ਆ। ਜਰਮਨ ਤੋਂ ਸਾਡੇ ਭਾਈ ਪ੍ਰਤਾਪ ਸਿੰਘ, ਉਹਨਾਂ ਦੇ ਨਾਲ ਦੀ ਸੰਗਤ ਨੇ ਸਰੋਪੇ ਭੇਜੇ ਉੱਥੇ। ਅਮਰੀਕਾ ਤੋਂ ਭਾਈ ਸਰਬਜੀਤ ਸਿੰਘ ਹਰਾਂ ਨੇ ਸਰੋਪੇ ਭੇਜੇ। ਦੁਨੀਆ ਜਿਹੜੇ ਪਿਆਰ ਕਰਦੇ ਆ ਉਹ ਜਾ ਰਹੇ ਘਰ ਉਹਨਾਂ ਦੇ, ਘਰ ਖੁੱਲ੍ਹਿਆ, ਬੜੀ ਖੁਸ਼ੀ ਦੀ ਗੱਲ ਹੈ ਵੀ ਦੇਖੋ ਕਿੰਨੇ ਸਾਲ ਬਾਅਦ ਘਰ ਖੁੱਲ੍ਹਿਆ ਹੋਣਾ ਉਹਨਾਂ ਦਾ, ਲੋਕ ਜਾ ਰਹੇ ਮਿਲਣ ਵਾਸਤੇ।
ਫਿਰ? ਗੱਲ ਵੀ ਹੋਈ ਸਭ ਨਾਲ?
ਬਹਿ ਕੇ ਅਸੀਂ ਉੱਥੇ ਚਾਹ ਛਕ ਕੇ ਆਏ ਘਰੇ ਉਹਨਾਂ ਦੇ, ਮਾਤਾ ਨੂੰ ਮਿਲ ਕੇ ਆਏ, ਦਸ ਮਿੰਟ ਖੜ੍ਹ ਕੇ ਆਏ ਕੋਲ।
ਮਾਤਾ ਜੀ ਦੀ ਉਮਰ ਕਿੰਨੀ ਹੋ ਗਈ ਤੇ ਮਾਤਾ ਜੀ ਨੂੰ ਮਤਲਬ ਕਿ
ਉਮਰ ਅੱਸੀ ਪਚਾਸੀ ਸਾਲ ਦੀ ਉਮਰ ਹੈ। ਅੱਸੀ ਬਿਮਾਰ ਹੈ ਹੁਣ ਬਿਰਧ ਅਵਸਥਾ 'ਚ।
ਬਿਮਾਰ ਨੇ ਮਾਤਾ ਜੀ?
ਦੇਖੋ ਇੱਕ ਸਮਾਂ ਚੰਗਾ ਵੀ ਹੁੰਦਾ, ਮਾੜਾ ਹੁੰਦਾ। ਇੱਕ ਮਾਤਾ ਦਾ ਪੁੱਤ ਪੱਚੀ ਤੀਹ ਸਾਲ ਤੋਂ ਜੇਲ੍ਹ ਦੇ ਵਿੱਚ ਹੋਵੇ ਤੇ ਉਹਦਾ ਦਿਲ ਹੀ ਜਾਂਦਾ ਹਨਾ। ਇਸ ਕਰਕੇ ਸਰਕਾਰ ਨੂੰ ਉੱਥੇ ਵੀ ਕੱਲ੍ਹ ਵੀ ਅਪੀਲ ਸੀ ਵੀ ਦੇਖੋ ਪਹਿਲੀ ਗੱਲ ਤੇ ਉਹਦੇ ਕੇਸ ਸਾਰੇ ਬਰੀ ਹੋ ਗਏ ਭਾਈ ਜਗਤਾਰ ਸਿੰਘ ਹਵਾਰੇ ਦੇ, ਕੋਰਟ ਰਾਹੀਂ ਬਰੀ ਹੋਏ ਆ, ਤੇ ਉਹਨਾਂ ਨੂੰ ਪਰੋਲ ਤੇ ਦੇਣੀ ਚਾਹੀਦੀ ਨਾ। ਪਹਿਲੀ ਗੱਲ ਤੇ ਰਿਹਾਈ ਬਣਦੀ ਉਹਨਾਂ ਦੀ, ਬਹੁਤ ਚਿਰ ਹੋ ਗਿਆ। ਜੇ ਰਿਹਾਈ ਨਹੀਂ ਤੇ ਉਹਦੀ ਅੰਤਮ ਸਮਾਂ ਉਹਦੀ ਮਾਤਾ ਅਖੀਰਲੇ ਸਵਾਸਾਂ ਤੇ ਆ, ਤੇ ਇਸ ਕਰਕੇ ਸਰਕਾਰ ਨੂੰ ਸੋਚ ਕੇ ਉਹਨੂੰ ਪਰੋਲ ਦੇਣੀ ਚਾਹੀਦੀ ਜਿਹੜਾ ਕਿ ਚਾਰ ਦਿਨ ਆਪਣੀ ਮਾਤਾ ਦੀ ਸੇਵਾ ਕਰ ਸਕੇ।
ਤੇ ਮੰਗ ਕਰਦੇ ਹੋ ਇਹ?
ਬਿਲਕੁਲ ਬਿਲਕੁਲ ਸਰਕਾਰ ਨੂੰ ਸੋਚਣ ਦੀ ਲੋੜ ਹੈ ਵੀ ਇੱਕ ਦੇਖੋ ਬਿਰਧ ਮਾਤਾ ਬਜ਼ੁਰਗ ਪੱਚੀ ਤੀਹ ਸਾਲ ਤੋਂ ਆਪਣੇ ਬੱਚੇ ਦੀ ਵੇਟ ਕਰ ਰਹੀ ਆ, ਤੇ ਦੇਖੋ ਸਭ ਕੁਝ ਹੁੰਦਾ ਹੈ, ਕਤਲ ਵੀ ਹੁੰਦੇ ਆ, ਫੈਸਲੇ ਵੀ ਹੁੰਦੇ ਆ, ਸਜ਼ਾਵਾਂ ਵੀ ਹੁੰਦੀ ਆ, ਪਰ ਇਹੋ ਜਿਹੀ ਸਰਕਾਰ ਦਾ ਪਤਾ ਨਹੀਂ ਕਿਹੜਾ ਡਬਲ ਮਾਪਦੰਡ ਸਿੱਖਾਂ ਵਾਸਤੇ ਜਿਹੜਾ ਕਿ ਉਹਨਾਂ ਦੀ ਕੋਈ ਰਿਹਾਈ ਨਹੀਂ ਬਣਦੀ ਅਜੇ। ਸਰਸੇ ਵਾਲੇ ਦੇ ਵੇਖੋ ਕਿੰਨੀਆਂ ਉਹਨੇ ਕੁੜੀਆਂ ਮਾਰੀਆਂ, ਕਿੰਨੇ ਰੇਪ ਕੀਤੇ, ਪੱਤਰਕਾਰਾਂ ਤੱਕ ਮਾਰੇ ਉਹਨੇ, ਤੇ ਉਹ ਫਿਰ ਬਾਹਰ ਆ ਜਾਂਦਾ।
ਪਰ ਕਿਸ ਤਰ੍ਹਾਂ ਦੇਖਦੇ ਹੋ, ਇੱਕ ਤਰਫ ਸਖਤੀ ਦਿਖਾਈ ਗਈ ਹੈ ਸੁਪਰੀਮ ਕੋਰਟ ਵੱਲੋਂ, ਜਵਾਬ ਮੰਗਿਆ ਗਿਆ, ਪਰ ਦੂਜੀ ਤਰਫ ਥੋੜ੍ਹੇ ਦਿਨ ਪਹਿਲਾਂ ਇੱਕ ਆਰਡਰ ਵੀ ਆਇਆ ਸੀਗਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਉਹਨਾਂ ਨੂੰ ਛੱਡਿਆ ਜਾਵੇ।
ਦੇਖੋ ਇਹ ਸੁਪਰੀਮ ਕੋਰਟ ਦਾ ਹੀ ਫੈਸਲਾ ਸੀਗਾ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਛੱਡਿਆ ਜਾਵੇ, ਬਲਕਿ ਕਿ ਜ਼ਿਆਦਾ ਟਾਈਮ ਨਹੀਂ ਆ, ਮਹੀਨਾ ਡੇਢ ਮਹੀਨਾ ਹੀ ਹੋਇਆ ਜੇ ਗੱਲ ਨੂੰ, ਤੇ ਸੁਪਰੀਮ ਕੋਰਟ ਆਪ ਕਹਿ ਰਹੀ ਆ ਵੀ ਜਿਹਦੀ ਸਜ਼ਾਵਾਂ ਪੂਰੀ ਹੋ ਗਈ ਉਹਨੂੰ ਛੱਡੋ।
ਕੀ ਰਾਜੋਆਣਾ ਸਾਹਿਬ ਸ਼ਾਇਦ ਸਰਦਾਰ ਏ ਜਾਂ ਸਿੱਖ ਆ, ਤੇ ਜਿਹੜਾ ਐਡਾ ਸਖਤ ਰਵੱਈਆ ਸੁਪਰੀਮ ਕੋਰਟ ਦਾ ਆਇਆ, ਇਹ ਵੀ ਬੜਾ ਸੋਚ ਦਾ ਵਿਸ਼ਾ ਹੈ। ਤੇ ਕੋਈ ਗੱਲ ਨਹੀਂ, ਗੁਰੂ ਬੜੀ ਕਿਰਪਾ ਕਰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੰਥ ਆ, ਉਹਦੇ ਬੜੇ ਬੜੇ ਯੋਧੇ ਸੂਰਮੇ ਜਿਹੜੇ ਸਿੰਘਾਂ ਨੇ ਕੁਰਬਾਨੀ ਕੀਤੀ ਉਸ ਟਾਈਮ, ਕਦੀ ਉਹਨਾਂ ਇਹ ਨਹੀਂ ਸੋਚਿਆ ਵੀ ਸਾਨੂੰ ਫਾਂਸੀ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਚੜ੍ਹਦੀ ਕਲਾ, ਜੇ ਫਾਂਸੀ ਹੋ ਜਾਏ ਨਾ ਹੋ ਜਾਏ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਪਰ ਖਾਲਸਾ ਪੰਥ ਵੀ ਚੜ੍ਹਦੀ ਕਲਾ 'ਚ। ਅਸੀਂ ਇਹ ਕਹਿੰਦੇ ਵੀ ਪਰ ਜੇ ਅਪੀਲ ਲਾਈ ਆ ਤੇ ਉੱਤੇ ਗੌਰ ਕਰਕੇ ਅਪੀਲ ਤੇ ਉਹਨਾਂ ਨੂੰ ਰਿਹਾਈ ਦੇਣੀ ਚਾਹੀਦੀ ਸਰਕਾਰ ਨੂੰ।
ਹੁਣ jagtar singh hawara ਦੇ ਨਾਲ ਗੱਲਬਾਤ ਹੋਈ ਤੁਹਾਡੀ ਆ ਕਿਸੇ ਕਰੀਬੀ ਦੀ? ਕੋਰਟ ਦਾ ਰੁਖ ਕਰਨਗੇ? ਤੁਸੀਂ ਕਹਿ ਰਹੇ ਕਿ ਉਹਨਾਂ ਨੂੰ ਹੁਣ ਰਿਹਾ ਕਰਨਾ ਚਾਹੀਦਾ ਹੈ, ਪੈਰੋਲ ਮਿਲਣੀ ਚਾਹੀਦੀ ਹੈ,
ਕੋਰਟ ਦਾ ਉਹਨਾਂ ਦੇ ਪੰਜ ਸੱਤ ਵਕੀਲ ਜਾ ਰਹੇ ਤਰੀਕਾ ਤੇ ਆ ਰਹੇ ਆ, ਸਾਰੀ ਗੱਲਬਾਤ ਹੁੰਦੀ ਵਕੀਲਾਂ ਦੀ, ਵਕੀਲ ਮੁਲਾਕਾਤ ਤੇ ਜਾਂਦੇ, ਭਾਈ ਇਕਬਾਲ ਸਿੰਘ ਉਹ ਮੁਲਾਕਾਤ ਕਰਦੇ ਆ ਤੇ ਬੜੀ ਚੜ੍ਹਦੀ ਕਲਾ 'ਚ, ਉਹ ਬਹੁਤ ਚੜ੍ਹਦੀ ਕਲਾ 'ਚ ਤਿਆਰ ਬਰ ਤਿਆਰ ਆ ਉਹ, ਬੜੀ ਕਿਰਪਾ ਗੁਰੂ ਦੀ ਉਹਨਾਂ ਤੇ।
ਪਰ ਪਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਮਾਤਾ ਜੀ ਬਿਮਾਰ ਨੇ, ਤੁਸੀਂ ਦੱਸਿਆ ਕਿ ਆਖਰੀ ਸਾਵਾਂ ਦੇ ਉੱਤੇ ਨੇ, ਪਰ ਹੁਣ jagtar singh hawara ਕੀ ਲੱਗਦਾ ਕਿ ਹੁਣ ਕੋਰਟ ਦਾ ਰੁਖ ਕਰ ਸਕਦੇ ਆ ਪੈਰੋਲ ਦੇ ਲਈ,
ਨਹੀਂ, ਕੋਰਟ ਦਾ ਕੋਰਟ ਦਾ ਰੁੱਖ ਤੇ ਚੱਲਦਾ ਪਿਆ ਨਾ, ਉਹ ਜਿਹੜਾ ਕੋਰਟ ਵਾਲਾ ਕੰਮ ਉਹ ਵਕੀਲਾਂ ਦਾ ਕੰਮ ਉਹ ਚੱਲਣ ਦਿਆ। ਪਰ ਆਪਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਸਾਰੇ ਇਕੱਠੇ ਹੋ ਕੇ, ਦੇਖੋ ਸਰਕਾਰਾਂ ਸਦਾ ਨਹੀਂ ਰਹਿੰਦੀਆਂ, ਸਰਕਾਰਾਂ ਆਉਂਦੀ ਹੈ ਜਾਂਦੀ ਹੈ ਬਦਲਦੀ ਹੈ, ਪਰ ਸਰਕਾਰਾਂ ਨੂੰ ਧਿਆਨ ਦੀ ਲੋੜ ਆ, ਦੇਣ ਦੀ ਲੋੜ ਹੈ ਵੀ ਸਿੱਖਾਂ ਦੇ ਉੱਤੇ ਬੜਾ ਜ਼ੁਲਮ ਹੋਇਆ। ਜੇ ਸਿੱਖਾਂ ਦਾ ਅਕਾਲ ਤਖਤ ਸਾਹਿਬ ਢਾਇਆ ਤਾਂ ਇੰਦਰਾ ਗਾਂਧੀ ਮਾਰੀ। ਇੰਦਰਾ ਗਾਂਧੀ ਨੂੰ ਕਿਸੇ ਨੇ ਕੀ ਦਿੱਤਾ ਸੀ? ਲੋਕ ਕਹਿੰਦੇ ਨਾ ਵੀ ਏਡਾ ਤਕੜਾ ਕੰਮ ਕੀਤਾ ਇੰਦਰਾ ਮਾੜੀ, ਜੇ ਉਹਨੇ ਸਿੱਖਾਂ ਦਾ ਸਭ ਤੋਂ ਵੱਡਾ ਮੁਕੱਦਰ ਸਥਾਨ ਢਾਇਆ ਤੇ ਤਾਂ ਸਿੱਖਾਂ ਨੇ ਜਾ ਕੇ ਉਹ ਸੋਧੀ, ਤੇ ਜੇ ਉਹ ਆ ਕੇ ਅਕਾਲ ਤਖਤ ਸਾਹਿਬ ਤੇ ਹਮਲਾ ਹੀ ਨਾ ਕਰਦੀ ਤੇ ਸਿੱਖਾਂ ਨੇ ਉੱਥੋਂ ਕੀ ਲੈਣਾ ਸੀ? ਹੁਣ ਸਾਰਿਆਂ ਨੂੰ ਗੁੱਸਾ ਬੜਾ ਲੱਗਣਾ ਹੈ। ਹੁਣ ਬੇਅੰਤ ਸਿੰਘ ਮੁੱਖ ਮੰਤਰੀ ਸੀ ਪੰਜਾਬ ਦਾ, ਕਿਸੇ ਨੂੰ ਉਹਦਾ ਦੁੱਖ ਆ ਸਾਰਿਆਂ ਨੂੰ ਉਹਦੇ ਮਰਨ ਦਾ ਹੈ ਕਿ ਬਲਕਿ ਕਿ ਬਜ਼ੁਰਗ ਅਵਸਥਾ 'ਤੇ ਸੀ ਉਹ ਜਦੋਂ ਮਰਿਆ ਹੈ। ਤੇ ਜਿਹੜਾ ਪੰਜਾਬ ਦਾ ਹਜ਼ਾਰਾਂ ਨੌਜਵਾਨ ਕੋਹ ਕੋਹ ਕੇ ਮਾਰਿਆ ਇਹਨਾਂ ਨੇ। ਹੁਣ ਆ ਥੋੜ੍ਹੇ ਦਿਨ ਇੰਸਪੈਕਟਰ ਮਰਿਆ ਜਿਹੜਾ ਸਨੀ ਸਿੰਘ, ਉਹ ਮਰਿਆ ਜਾਂ ਮਰਿਆ ਜਾਂ ਧੱਕਾ ਵੱਜਿਆ ਕਿਵੇਂ, ਉਹ ਵੀ ਅੰਤਮ ਸਮੇਂ ਤੇ ਪਹਿਲੋਂ ਹੀ ਸੀਗਾ। ਦੇਖੋ ਉਹ ਤਿੰਨ ਚਾਰ ਅਫਸਰਾਂ ਨੇ ਛੇ ਸੱਤ ਸੱਤ ਕਤਲ ਉਹਨਾਂ ਤੇ ਮੌਜੂਦਾ ਚੱਲਦੇ ਆ ਜਿਨ੍ਹਾਂ ਸਜ਼ਾ ਹੋਈ ਹੈ। ਦੱਸਦੇ ਸੌ ਪਲੱਸ ਬੰਦਾ ਉਹਨੇ ਇੰਸਪੈਕਟਰ ਨੇ ਮਾਰਿਆ। ਤੇ ਜਿਹੜਾ ਐਸ ਐਸ ਪੀ ਆ, ਜਿਹੜਾ ਡੀ ਐਸ ਪੀ ਆ, ਸੂਬਾ ਸਰਹੰਦ ਕਹਿੰਦੇ ਸੀ, ਸੌ ਡੇਢ ਡੇਢ ਸੌ ਬੰਦਾ ਉਹਨਾਂ ਨਜਾਇਜ਼ ਮਾਰਿਆ।
ਜਿਹਨੂੰ ਸੂਬਾ ਸਰਹੰਦ ਕਹਿੰਦੇ ਸੀ?
ਕੀ ਸਰਕਾਰ ਨੇ ਕਿੰਨੀ ਕੁ ਗੌਰ ਕੀਤੀ ਹੈ? ਮਰਵਾਉਣ ਵਾਲਾ ਕੌਣ ਸੀ ਉਸ ਟਾਈਮ? ਸਭ ਤੋਂ ਵੱਡੀ ਪਾਵਰ ਉਸ ਟਾਈਮ ਪੰਜਾਬ ਦੀ ਸੀ ਐਮ ਸੀਗਾ, ਡੀ ਜੀ ਪੀ ਸੀਗਾ। ਕੀ ਉਹਨਾਂ ਨੂੰ ਪਤਾ ਨਹੀਂ ਸੀ ਪੁਲਿਸ ਕੀ ਕਰ ਰਹੀ ਆ? ਸਭ ਪਤਾ ਸੀਗਾ।
ਆਖਰੀ ਸਵਾਲ ਹੈ ਮੇਰਾ, ਹੁਣ balwant singh rajoana ਮਾਮਲੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਸਭ ਤੋਂ ਵੱਡਾ ਸੁਪਰੀਮ ਕੋਰਟ ਨੂੰ ਇਹੀ ਬੇਨਤੀ ਆ ਵੀ ਉਹਨਾਂ ਦੀ ਪਰੋਲ ਦੇਣੀ ਚਾਹੀਦੀ ਉਹਨਾਂ ਨੂੰ ਸਜ਼ਾ ਜਿਹੜੀ ਤੀਹ ਸਾਲ ਜਦੋਂ ਬੰਦੇ ਨੇ ਕੱਟ ਲਈ ਆ, ਤੀਹ ਸਾਲ ਕੱਟਣ ਤੋਂ ਬਾਅਦ ਤੁਸੀਂ ਹੁਣ ਨਵੇਂ ਕਾਨੂੰਨ ਕਰ ਰਹੇ ਆਧਾਰਿਤ ਵੀ ਫਾਂਸੀ ਹੋ ਜੇ। ਜੇ ਦੇਣੀ ਪਹਿਲੋਂ ਦੇ ਦਿੰਦੇ, ਫਿਰ ਪਹਿਲੋਂ ਕਿਉਂ ਨਹੀਂ ਦਿੱਤੀ? ਤੀਹ ਸਾਲ ਕਟਾ ਕੇ ਕਾਹਦੀ ਫਾਂਸੀ ਆ? ਹੁਣ ਤੇ ਉਂਝ ਬੁੱਢਾ ਹੋ ਗਿਆ, ਬਜ਼ੁਰਗ ਹੋ ਗਿਆ, ਕਿੰਨੀ ਉਮਰ ਹੋ ਗਈ ਉਹਦੀ? ਤੀਹ ਸਾਲ ਤੋਂ ਬਾਅਦ ਕੋਈ ਫਾਂਸੀ ਨਹੀਂ ਬਣਦੀ। ਜੇ ਦੇਣੀ ਤੁਸੀਂ ਪੰਜ ਸੱਤ ਸਾਲ 'ਚ ਦੇ ਦਿੰਦੇ। ਹੁਣ ਤੀਹ ਸਾਲ ਬੰਦੇ ਨੂੰ ਸਜ਼ਾ ਕਟਾ ਕੇ, ਬੰਦਾ ਬਿਰਧ ਅਵਸਥਾ 'ਚ ਕਰਕੇ, ਬਜ਼ੁਰਗ ਕਰਕੇ ਬਿਮਾਰ ਹੋ ਗਿਆ, ਹੁਣ ਤੁਹਾਨੂੰ ਫਾਂਸੀ ਦਿਖਦੀ ਹੈ। ਤੇ ਇਸ ਕਰਕੇ ਜੇ ਉਹਨਾਂ ਰਹਿਮ ਦਿਲ ਦੀ ਅਪੀਲ ਕੀਤੀ ਹੈ, ਬਿਲਕੁਲ ਉਹਨਾਂ ਨੂੰ ਪਰੋਲ ਦੇਣੀ ਚਾਹੀਦੀ ਹੈ, ਪੱਕੀਆਂ ਜ਼ਮਾਨਤਾਂ ਦੇਣੀਆਂ ਚਾਹੀਦੀਆਂ। ਉਸ ਤਰ੍ਹਾਂ ਹੀ ਭਾਈ ਜਗਤਾਰ ਸਿੰਘ ਹਵਾਰੇ ਨੂੰ, ਜਿੰਨੇ ਬੰਦੀ ਸਿੰਘ ਆ, ਹੁਣ ਭੁੱਲਰ ਵੀ ਦੇਖੋ ਬਿਮਾਰ ਆ, ਤੇ ਇਹ ਬਣਦੀ ਹੈ। ਪਤਾ ਨਹੀਂ ਸਰਕਾਰ ਦਾ ਰਵੱਈਆ ਕੀ ਆ, ਇਹ ਸਰਕਾਰ ਨੇ ਆਪ ਸੋਚਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਸਾਡੇ ਨਾਲ ਜੁੜਨ ਦੇ ਲਈ। ਤੇ ਬਾਬਾ ਜੀ ਸੀਗੇ, ਤਮਾਮ ਮਸਲੇ ਨੂੰ ਲੈ ਲੈ ਕੇ ਗੱਲਬਾਤ ਕੀਤੀ ਹੈ। ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ। ਧੰਨਵਾਦ।